3 2 1 0 ਕਹਿ ਦਿਓ।
ਸਰ।
ਸਤਿ ਸ਼੍ਰੀ ਅਕਾਲ ਜੀ। aam aadmi party ਦੇ ਜਿੰਨੇ ਵੀ ਵਰਕਰ, ਵਲੰਟੀਅਰ, ਸਾਰਿਆਂ ਨੂੰ ਅੱਜ ਅਸੀਂ ਇੱਥੇ ਸਾਰੇ 20 ਦੇ 20 ਐਮਐਲਏ ਸਾਰੇ ਇਕੱਠੇ ਬੈਠ ਕੇ ਤੁਹਾਨੂੰ ਇਸ ਗੱਲ ਦਾ ਧੰਨਵਾਦ ਕਰਦੇ ਹਾਂ ਕਿ ਤੁਹਾਡੇ ਸਾਰਿਆਂ ਦੇ ਸਦਕੇ ਅੱਜ ਅਸੀਂ ਇੱਥੇ ਬੈਠੇ ਹਾਂ। ਤੁਹਾਡੀ ਮਿਹਨਤ ਆ, ਦਿਨ ਰਾਤ ਤੁਸੀਂ ਕੰਮ ਕੀਤਾ ਤੇ ਉਹਦੇ ਕਰਕੇ ਅੱਜ ਇਹ 20 ਬੰਦਿਆਂ ਨੂੰ ਤੁਸੀਂ ਚੁਣ ਕੇ ਇੱਥੇ ਪਹੁੰਚਾਇਆ ਤੇ 20 ਦੇ 20 ਹੁਣ ਇਹ ਸਾਡੀ ਜ਼ਿੰਮੇਵਾਰੀ ਆ ਸਾਰਿਆਂ ਦੀ ਕਿ ਪੰਜਾਬ ਦੀ ਆਵਾਜ਼, ਸਾਡੇ ਵਰਕਰ ਦੀ ਆਵਾਜ਼, ਜਨਤਾ ਦੀ ਆਵਾਜ਼ ਉੱਥੇ ਜਾ ਕੇ ਵਿਧਾਨ ਸਭਾ ਦੇ ਉੱਤੇ ਗੂੰਜਣੀ ਚਾਹੀਦੀ ਹੈ। ਤੋ ਅੱਜ ਸਾਡੇ ਇੱਕ ਇੱਕ ਐਮਐਲਏ ਇਹ ਵਾਅਦਾ ਕਰਦੇ ਆ ਆਪਣੇ ਸਾਰੇ ਵਲੰਟੀਅਰਸ ਦੇ ਨਾਲ, ਆਪਣੇ ਸਾਰੇ ਪੰਜਾਬ ਦੇ ਜਨਤਾ ਦੇ ਨਾਲ ਤੇ ਐਨਆਰਆਈ ਵੀਰ ਸਾਰਿਆਂ ਨਾਲ, ਜਿਨ੍ਹਾਂ ਨੇ ਇੰਨਾ ਸਾਡੀ ਜ਼ੋਰ ਲਾਇਆ, ਇੰਨੀ ਸਾਡੀ ਸਪੋਰਟ ਕੀਤੀ ਹੈ ਕਿ ਇੱਕ ਇੱਕ ਬੰਦਾ ਸਾਡੇ ਚੋਂ ਤੁਹਾਡੀ ਆਵਾਜ਼ ਬਣ ਕੇ ਉੱਥੇ ਵਿਧਾਨ ਸਭਾ ਦੇ ਵਿੱਚ ਬੋਲੇਗਾ, ਆਵਾਜ਼ ਉਠਾਏਗਾ। ਮੈਂ ਸਭ ਤੋਂ ਪਹਿਲਾਂ ਸਾਰਿਆਂ ਦੀ ਇੰਟਰੋਡਕਸ਼ਨ ਕਰ ਦਈਏ ਜੀ, ਜਿਹੜੇ ਆਪਣੇ ਐਮਐਲਏ ਨੇ। ਪਹਿਲਾਂ ਬੀਬੀ ਬਲਜਿੰਦਰ ਕੌਰ ਜੀ, ਤੁਸੀਂ ਸਾਰੇ ਜਾਣਦੇ ਹੋ, ਤਲਵੰਡੀ ਸਾਬੋ ਤੋਂ।
ਆਪ ਹੀ ਬੋਲਦੇ ਹੋ।
ਹਾਂਜੀ, ਤੁਸੀਂ ਪਰਮਲ ਜੀ।
ਨਿਰਮਲ ਸਿੰਘ ਧੌਲਾ, ਹਲਕਾ ਭਦੌੜ।
ਮੀਤ ਹੇਰ ਜੀ, ਹਲਕਾ ਬਰਨਾਲਾ।
ਬੁੱਧਰਾਮ ਜੀ, ਹਲਕਾ ਬੁਢਲਾਡਾ।
ਹਰਪਾਲ ਸਿੰਘ ਚੀਮਾ, ਹਲਕਾ ਦਿੜਬਾ।
ਬਲਵੰਤ ਸਿੰਘ ਪਨੋਰੀ, ਹਲਕਾ ਮਹਿਲ ਕਲਾਂ।
ਸਰਬਜੀਤ ਕੌਰ ਮਾਣੂਕੇ, ਹਲਕਾ ਜਗਰਾਉਂ।
ਅਮਨ ਅਰੋੜਾ ਜੀ, ਹਲਕਾ ਸੁਨਾਮ।
ਹਾਂਜੀ, ਹਰਵਿੰਦਰ ਸਿੰਘ phoolka, ਹਲਕਾ ਦਾਖਾ।
ਸੁਖਪਾਲ ਖਹਿਰਾ, ਹਲਕਾ ਭੁਲੱਥ ਜੀ।
ਕੁਲਤਾਰ ਸਿੰਘ ਸੰਧਵਾਂ, ਹਲਕਾ ਕੋਟਕਪੂਰਾ ਜੀ।
ਰੁਪਿੰਦਰ ਕੌਰ ਰੂਬੀ, ਹਲਕਾ ਬਠਿੰਡਾ ਦਿਹਾਤੀ।
ਮਾਸਟਰ ਬਲਦੇਵ ਸਿੰਘ, ਹਲਕਾ ਜੈਤੋ।
ਜੈ ਕ੍ਰਿਸ਼ਨ ਸਿੰਘ ਰੌੜੀ, ਹਲਕਾ ਗੜਸ਼ੰਕਰ।
ਜਗਦੇਵ ਸਿੰਘ ਕਮਾਲੂ, ਹਲਕਾ ਮੌੜ।
ਮਨਜੀਤ ਸਿੰਘ ਬਿਲਾਸਪੁਰ, ਹਲਕਾ ਨਿਹਾਲ ਸਿੰਘ।
ਅਮਰਜੀਤ ਸਿੰਘ ਸਲੋਆ, ਹਲਕਾ ਰੋਪੜ।
ਜੱਗਾ ਇਸ ਵਾਲਾ, ਹਲਕਾ ਰਾਏਕੋਟ।
ਨਾਜਰ ਸਿੰਘ ਮਾਨਸ਼ਾਹੀਆ, ਹਲਕਾ ਮਾਨਸਾ।
ਇਹ ਸਾਰੇ ਦੇ ਸਾਰੇ ਅਸੀਂ ਅੱਜ ਬੈਠ ਕੇ ਪੂਰਾ ਪਲਾਨ ਕੀਤਾ ਕਿ ਵਿਧਾਨ ਸਭਾ ਦੇ ਵਿੱਚ ਅਸੀਂ congress ਦੀ ਸਰਕਾਰ ਨੂੰ ਕਿਵੇਂ ਘੇਰਨਾ, ਜੇ ਉਹ ਆਪਣੇ ਵਾਅਦਿਆਂ ਤੋਂ ਮੁੱਕਰੇ। ਜਿਹੜੇ ਜਨਤਾ ਦੇ ਨਾਲ ਉਹਨਾਂ ਨੇ ਵਾਅਦੇ ਕੀਤੇ ਆ, ਉਹ ਵਾਅਦੇ ਪੂਰੇ ਕਰਵਾਵਾਂਗੇ, ਜ਼ੋਰ ਲਾ ਕੇ ਪੂਰੇ ਕਰਵਾਵਾਂਗੇ, ਤੇ ਜੇ ਮੁੱਕਰੇ ਤਾਂ ਅਸੀਂ ਉਹਨਾਂ ਨੂੰ ਭੱਜਣ ਵੀ ਨਹੀਂ ਦੇਣਾ। ਦੂਜਾ ਇੱਕ ਤੁਹਾਨੂੰ ਥੋੜਾ ਹੋਰ ਦੱਸੀਏ, ਅੱਜ ਉਹਨਾਂ ਦਾ ਸਵੀਰਿੰਗ ਇਨ ਸੈਰਾਮਨੀ ਸੀ ਜੋ ਸਹੁੰ ਚੁੱਕੀ ਹੈ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਮੁੱਖ ਮੰਤਰੀ ਦੀ। ਸਾਨੂੰ ਉਹਦੇ 'ਚ ਸੱਦਾ ਪੱਤਰ ਆਇਆ ਤੇ ਅਸੀਂ ਆਪਸ 'ਚ ਵਿਚਾਰ ਕੀਤਾ ਕਿ ਪੰਜਾਬ ਦੇ ਲੋਕਾਂ ਦਾ ਜੋ ਮੈਂਡੇਟ ਹੈ, ਜੋ ਉਹਨਾਂ ਨੇ ਇਸੇ ਸਰਕਾਰ ਬਣਾਈ ਆ, ਅਸੀਂ ਉਸ ਦੀ ਰਿਸਪੈਕਟ ਕਰੀਏ ਤੇ ਅਸੀਂ ਸਾਰੇ ਉੱਥੇ ਜਾਈਏ। ਅੱਜ ਅਸੀਂ ਉੱਥੇ ਗਏ, ਪਰ ਉੱਥੇ ਜਾ ਕੇ ਇੱਕ ਬੜੀ ਹੈਰਾਨੀ ਦੀ ਗੱਲ ਹੋਈ ਕਿ ਇਹ ਸਰਕਾਰ ਦਾ ਪਹਿਲਾ ਦਿਨ ਇੰਨਾ ਜ਼ਿਆਦਾ ਡਿਸਆਰਗੇਨਾਈਜ਼ਡ, ਇੰਨਾ ਕਨਫਿਊਜ਼ਨ ਉੱਥੇ ਬਿਲਕੁਲ ਜੋ ਉੱਥੇ ਨਜ਼ਰ ਆਇਆ, ਜੋ ਸਾਡੇ ਸਾਰੇ ਐਮਐਲਏਜ਼ ਉਹਨਾਂ ਨੂੰ ਜੋ ਉੱਥੇ ਜਨਰਲ ਸੈਕਸ਼ਨ 'ਚ ਅਸੀਂ ਗਏ, ਜਦੋਂ ਉੱਥੇ ਇਹਨਾਂ ਦੇ ਉੱਥੇ ਹੀ ਸੀਗੀਆਂ ਸੀਟਾਂ, ਪਰ ਉੱਥੇ ਕੋਈ ਸੀਟ ਐਮਐਲਏਜ਼ ਦੇ ਵਾਸਤੇ ਨਹੀਂ ਸੀ। 15-20 ਮਿੰਟ ਪਹਿਲਾਂ ਵੀ ਅਸੀਂ ਗਵਰਨਰ ਦੇ ਆਉਣ ਤੋਂ ਪਹੁੰਚ ਗਏ ਤੇ ਪੂਰੀ ਦੀ ਪੂਰਾ ਉਹਨਾਂ ਨੇ ਆਪਣਾ ਹੀ ਹਾਲ ਭਰਿਆ ਵਾ ਸੀ, ਸਾਡੇ ਵਾਸਤੇ ਸੀਟਾਂ ਨਹੀਂ ਸੀ। ਤਾਂ ਅਸੀਂ ਬਿਲਕੁਲ ਇੱਕ ਆਮ ਆਦਮੀ ਦੇ ਵਾਂਗੂ ਵਤੀਰਾ ਕਰਦੇ ਹੋਏ ਅਸੀਂ ਚੁੱਪ ਕਰਕੇ ਜਾ ਕੇ ਪਿੱਛੇ ਖੜੇ ਹੋ ਗਏ। ਕੋਈ ਅਸੀਂ ਸ਼ੋਰ ਨਹੀਂ ਕੀਤਾ, ਕੋਈ ਅਸੀਂ ਕੁਰਸੀਆਂ ਨਹੀਂ ਮੰਗੀਆਂ, ਕੋਈ ਵੀਆਈਪੀ ਇਨਕਲੋਜ਼ਰ 'ਚ ਜਾਣ ਦੀ ਡਿਮਾਂਡ ਨਹੀਂ ਕੀਤੀ, ਜਾ ਕੇ ਅਸੀਂ ਪਿੱਛੇ ਖੜੇ ਹੋ ਗਏ। ਉਹਨਾਂ ਨੇ 5-6 ਕੁਰਸੀਆਂ ਖਾਲੀ ਕਰਾਤੀਆਂ, ਜਿਹੜੀਆਂ ਸਾਡੇ ਐਮਐਲਏ ਸਾਹਿਬ ਕੁਛ 5-6 ਉਹ ਉੱਥੇ ਬੈਠੇ ਤੇ ਬਾਕੀ ਸਾਰੇ ਅਸੀਂ ਖੜੇ ਰਹੇ। ਸਾਰਾ ਸਮਾਗਮ ਉੱਥੇ ਖੜੇ ਹੋਏ ਅਸੀਂ ਅਟੈਂਡ ਕੀਤਾ ਤੇ ਪੂਰਾ ਜਦੋਂ ਨੈਸ਼ਨਲ ਐਂਥਮ ਐਂਡ ਉੱਤੇ ਹੋਇਆ, ਉਸ ਤੋਂ ਬਾਅਦ ਅਸੀਂ ਉੱਥੋਂ ਵਾਪਸ ਆਏ ਹਾਂ। ਮੇਰਾ ਖਿਆਲ ਆ ਕਿ ਇਹ ਸ਼ਾਇਦ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਏਗਾ ਜਦੋਂ ਕਿ ਮੁੱਖ ਮੰਤਰੀ ਸਹੁੰ ਚੁੱਕ ਰਿਹਾ ਹੋਵੇ ਤੇ ਸਾਰੀ ਸਾਰੀ ਆਪੋਜੀਸ਼ਨ ਉਹਨਾਂ ਦੇ ਪਿੱਛੇ ਖੜਾ ਰੱਖਿਆ ਹੋਵੇ। ਬਲਕਿ ਇੱਥੋਂ ਉਹਨਾਂ ਦੀ ਮਾਨਸਿਕਤਾ ਦੱਸਦੀ ਆ ਕਿ ਕੀ ਉਹਨਾਂ ਦਾ ਹਾਲ ਆ, ਉਹ ਕਿੰਨੇ ਡਿਸਆਰਗੇਨਾਈਜ਼ਡ ਨੇ। ਅੱਗੇ ਪਤਾ ਨਹੀਂ, ਹੁਣ ਰੱਬ ਕਰੇ ਕਿ ਉਹਨਾਂ ਨੂੰ ਅੱਗੇ ਤੋਂ ਕੋਈ ਥੋੜੇ ਆਰਗੇਨਾਈਜੇਸ਼ਨ ਦੀ ਅਕਲ ਆਵੇ, ਕੁਛ ਕਰਨ ਇਹ। ਤੇ ਇਹ ਅਸੀਂ ਤੁਹਾਨੂੰ ਤਾਂ ਦੱਸ ਰਹੇ ਹਾਂ ਕਿ ਅੱਜ ਦਾ ਪਹਿਲਾ ਐਕਸਪੀਰੀਅੰਸ ਹੈ ਸਾਡਾ ਸਰਕਾਰ ਦੇ ਨਾਲ ਇਹ ਰਿਹਾ ਕਿ ਟੋਟਲ ਅਟਰ ਕਨਫਿਊਜ਼ਨ ਹੈ। ਉਹ ਕੋਈ ਇਹ ਨਹੀਂ ਕਿ ਉਹਨਾਂ ਸਾਡੇ ਨਾਲ ਕੀਤਾ, ਉਹਨਾਂ ਦੇ ਆਪਣੇ ਐਮਐਲਏ ਦਾ ਵੀ ਇਸੇ ਤਰ੍ਹਾਂ ਹਾਲ ਸੀ। ਇਹ ਸਰਕਾਰ ਨੂੰ ਪਤਾ ਹੀ ਨਹੀਂ ਕਿ ਕੀ ਕਰ ਰਹੇ ਆ। ਪਰ ਹੁਣ ਸਾਡਾ ਕੰਮ ਆ ਉਹਨਾਂ ਨੂੰ ਯਾਦ ਕਰਾਉਣਾ, ਇਹ ਸਾਡਾ ਕੰਮ ਆ ਉਹਨਾਂ ਨੂੰ ਇਹ ਦੱਸਣਾ ਕਿ ਪ੍ਰੋਪਰ ਤਰੀਕੇ ਨਾਲ ਕੰਮ ਕਰੋ, ਇਸ ਤਰ੍ਹਾਂ ਕਰਕੇ ਨਹੀਂ, ਰਾਜਾਸ਼ਾਹੀ ਨਹੀਂ ਇੱਥੇ ਚੱਲੇਗੀ। ਇਹ ਜਨਤਾ ਨੇ ਤੁਹਾਨੂੰ ਜਿੱਤ ਕੇ ਭੇਜਿਆ, ਜਨਤਾ ਦੀ ਸੇਵਾ ਕਰੋ। ਬਾਕੀ ਜੋ ਐਨਆਰਆਈਜ਼ ਨੇ ਜਿਵੇਂ ਸਾਡੇ ਲਈ ਕੰਮ ਕੀਤਾ, ਜਿਵੇਂ ਸਾਡੇ ਲਈ ਕੀਤਾ, ਉਹਦੇ ਲਈ ਧੰਨਵਾਦ ਆ। ਤੇ ਖਹਿਰਾ ਸਾਹਿਬ ਖਾਸ ਕਰਕੇ ਸੁਨੇਹਾ ਦੇਣਗੇ ਜੀ ਐਨਆਰਆਈਜ਼ ਦੇ ਵਾਸਤੇ।
ਦੋਸਤੋ, ਤੁਸੀਂ ਅੱਜ ਦੇਖ ਲਿਆ, Phoolka ਸਾਹਿਬ ਨੇ ਹੁਣੇ ਸਾਰੇ ਐਮਐਲਏਜ਼ ਨਾਲ ਇੰਟਰੋਡਕਸ਼ਨ ਕਰਾਈ। ਅਸੀਂ ਸਾਰੇ ਜਿਹੜੇ ਚੁਣ ਕੇ aam aadmi party ਦੇ 20 ਐਮਐਲਏਜ਼ ਅਸੀਂ ਤੁਹਾਡੇ ਦਰਮਿਆਨ ਬੈਠੇ ਹਾਂ। ਬਹੁਤ ਸਾਰੀਆਂ ਵਿਚਾਰਾਂ ਹੋਈਆਂ ਨੇ ਅੱਜ ਪੰਜਾਬ ਨੂੰ ਲੈ ਕੇ ਔਰ ਮੈਂ ਸਮਝਦਾ ਵਾਂ ਕਿ ਅਸੀਂ ਦੇਣ ਨਹੀਂ ਦੇ ਸਕਦੇ ਪੰਜਾਬ ਦੀ ਸਮੁੱਚੀ ਵੋਟਰਸ ਦਾ, ਸਾਡੇ ਸਤਿਕਾਰਯੋਗ ਹਰ ਵਰਗ ਦੇ ਲੋਕਾਂ ਦਾ। ਠੀਕ ਹੈ, ਅਸੀਂ ਹਾਰੇ ਹਾਂ, ਲੇਕਿਨ ਤੁਸੀਂ ਪੰਜਾਬ ਦੇ ਬਸ਼ਿੰਦਿਆਂ ਨੇ ਸਾਨੂੰ ਆਪੋਜੀਸ਼ਨ ਦਾ ਵੱਡਾ role, main opposition party Akali Dal ਨੂੰ ਬਿਲਕੁਲ ਦਰਕਨਾਰ ਕਰਤਾ, ਉਹਨੂੰ ਹਾਸ਼ੀਏ ਤੇ ਭੇਜ ਦਿੱਤਾ ਵਾ। Aam aadmi party ਨੂੰ ਤੁਸੀਂ ਇਹ ਜ਼ਿੰਮੇਵਾਰੀ ਦਿੱਤੀ ਆ ਕਿ ਅਸੀਂ ਤੁਹਾਨੂੰ ਪੰਜਾਬ ਦੇ ਪਹਿਰੇਦਾਰ ਬਣਾਇਆ ਵਾ ਔਰ ਹੁਣ ਸਾਡੀ ਸਾਰਿਆਂ ਦੀ ਇਹ ਜ਼ਿੰਮੇਵਾਰੀ ਆ ਕਿ ਅਸੀਂ ਇਮਾਨਦਾਰੀ ਨਾਲ, ਤਨਦੇਹੀ ਦੇ ਨਾਲ, ਨਿਡਰਤਾ ਦੇ ਨਾਲ ਅਸੀਂ ਇਸ ਸਰਕਾਰ ਦਾ ਸਾਹਮਣਾ ਕਰੀਏ। ਔਰ ਅੱਜ ਜਿੱਦਾਂ Phoolka ਸਾਹਿਬ ਨੇ ਦੱਸਿਆ ਕਿ ਪਹਿਲੀ ਸ਼ੁਰੂਆਤ ਕੈਪਟਨ ਅਮਰਿੰਦਰ ਸਿੰਘ ਨੇ ਉਹੀ ਫਿਊਡਲ ਆਪਣਾ ਰਜਵਾੜੇਸ਼ਾਹੀ ਐਟੀਟਿਊਡ ਦਿਖਾਤਾ, ਬਹੁਤ ਅਮੀਰਾਂ ਨੂੰ ਆਪਣੇ ਸਹੁੰ ਚੁੱਕ ਸਮਾਗਮ ਵਿੱਚ ਅੱਗੇ ਲੈ ਗਿਆ ਤੇ ਜਿਹੜੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਤੇ ਆਮ ਜਨਤਾ ਸੀਗੀ, ਉਹਨਾਂ ਨੂੰ ਪਛਾੜ ਦਿੱਤਾ। ਸਾਡੇ ਜਿਹੜੇ aam aadmi party ਦੇ ਐਮਐਲਏਜ਼, ਉਹਨਾਂ ਨੂੰ ਬਹਿਣ ਤੱਕ ਦਾ ਕੋਈ ਪ੍ਰੋਪਰ ਆਨਰੇਬਲ ਸਥਾਨ ਨਹੀਂ ਸੀ। ਸਾਨੂੰ ਬਹਿਣ ਨਾਲ ਕੋਈ ਚਿੰਤਾ ਨਹੀਂ ਗੀ, ਲੇਕਿਨ ਇਹ ਸਮਝਣਾ ਚਾਹੀਦਾ ਸੀ ਅਮਰਿੰਦਰ ਸਿੰਘ ਨੂੰ ਕਿ ਐਮਐਲਏ ਜਿਹੜਾ ਹੈ ਉਹ ਪ੍ਰੋਟੋਕੋਲ ਅਨੁਸਾਰ ਚੀਫ ਸੈਕਟਰੀ ਪੰਜਾਬ ਤੋਂ ਉੱਪਰਲਾ ਅਹੁਦਾ ਉਹਦਾ, ਤੇ ਜੇ ਜਿਹੜਾ ਚੀਫ ਮਿਨਿਸਟਰ ਸ਼ੁਰੂਆਤ ਵਿੱਚ ਹੀ ਨਹੀਂ ਸਮਝਦਾ, ਜਿਸ ਨੂੰ ਇਹ ਨਹੀਂ ਪਤਾ ਕਿ ਅਸੀਂ ਇਲੈਕਟਿਡ ਰਿਪਰੈਜ਼ੈਂਟੇਟਿਵਸ ਦੀ ਕਿੱਦਾਂ ਸਤਿਕਾਰ ਕਰਨਾ, ਉਹ ਆਮ ਜਨਤਾ ਦਾ ਸਤਿਕਾਰ ਕੀ ਕਰੇਗਾ? ਔਰ ਅਸੀਂ ਉਹਦੇ ਤਾਈਂ ਪਹੁੰਚਣਾ ਦਾ ਕੀ ਸੀਗਾ, ਮੈਂ ਕਿਹਾ ਅਸੀਂ ਦੇਖ ਵੀ ਨਹੀਂ ਸਕੇ ਕੈਪਟਨ ਅਮਰਿੰਦਰ ਸਿੰਘ ਜਦੋਂ ਸਹੁੰ ਚੁੱਕ ਰਹੇ ਸੀਗੇ। ਇਸ ਲਈ ਇਸ ਗੱਲ ਦੀ ਤਾਂ ਅਸੀਂ ਕਰਦੇ ਹਾਂ ਨਿਖੇਧੀ। ਦੂਸਰਾ ਮੈਂ ਕਹਿਣਾ ਚਾਹੁੰਦਾ ਵਾਂ ਕਿ ਅਸੀਂ ਸਾਰੇ ਰੈਂਕ ਐਂਡ ਫਾਈਲ ਕੇਡਰ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵਾਂ, ਤੁਸੀਂ ਬਿਲਕੁਲ ਨਿਰਾਸ਼ ਨਹੀਂ ਹੋਣਾ। ਆਪਾਂ ਆਲਮੋਸਟ 23% ਵੋਟ ਪਈ ਆ, ਮੇਜਰ ਆਪੋਜੀਸ਼ਨ ਪਾਰਟੀ ਬਣੀ ਆ। ਇਹ ਤੁਸੀਂ ਤਕੜੇ ਹੋ ਕੇ ਖੜੇ ਹੋਵੋ। ਜ਼ਿੰਦਗੀ ਆਪਾਂ ਜੇ ਹਰਾਂਗੇ ਤਾਂ ਫੇਰ ਹੀ ਜ਼ਿੰਦਗੀ ਵਿੱਚ ਜਿੱਤਾਂ। ਤੁਹਾਡੇ ਸਾਹਮਣੇ ਮੈਂ ਬੈਠਾ, ਮੈਂ ਬਹੁਤ ਇਲੈਕਸ਼ਨਾਂ ਹਾਰਿਆ, ਲੇਕਿਨ ਉਸ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਪਰਮਾਤਮਾ ਈਸ਼ਵਰ ਦੀ ਕਿਰਪਾ ਦੇ ਨਾਲ ਅੱਜ ਅਸੀਂ ਤੁਹਾਡੇ ਦਰਮਿਆਨ ਜਿੱਤ ਕੇ ਬੈਠੇ ਹਾਂ। ਸੋ ਇਹ ਜਿੱਤ ਹਾਰ ਜ਼ਿੰਦਗੀ ਦੇ ਦੋ ਪਹਿਲੂ ਨੇ। ਆਪਾਂ ਆਪਣਾ ਹੌਸਲਾ ਨਹੀਂ ਛੱਡਣਾ, ਅਸੀਂ ਹੌਸਲਾ ਤੁਹਾਨੂੰ ਛੱਡਣ ਨਹੀਂ ਦੇਣਾ। ਜਿੰਨੇ ਸਾਡੇ ਕੈਂਡੀਡੇਟਸ ਹਾਰੇ ਹੋਏ ਨੇ, ਪਾਰਟੀ ਪ੍ਰੋਗਰਾਮ ਉਲੀਕ ਰਹੀ ਆ, ਅਸੀਂ ਉਹਨਾਂ ਤੱਕ ਵੀ ਪਹੁੰਚ ਕਰਾਂਗੇ। ਅਸੀਂ ਆਪਣੀ ਮੇਨ ਕੋਰ ਟੀਮ ਵੋਲੰਟੀਅਰਸ ਦੀ ਉਹਨਾਂ ਤੱਕ ਵੀ ਪਹੁੰਚ ਕਰਾਂਗੇ ਤੇ ਆਮ ਜਨਤਾ ਤੱਕ ਵੀ ਪਹੁੰਚ ਕਰਕੇ ਅਸੀਂ ਆਪਣੀ ਪਾਰਟੀ ਦੇ ਕੇਡਰ ਨੂੰ ਖੜਾ ਕਰਾਂਗੇ। ਔਰ ਨਾਲ ਇੱਥੇ ਇਹ ਵੀ ਕਹਿਣਾ ਬਣਦਾ ਵਾ ਕਿ ਅਗਰ ਇਸ ਸਰਕਾਰ ਨੇ, ਜੋ ਅਕਾਲੀਆਂ ਨੇ, ਅਖੌਤੀ ਅਕਾਲੀਆਂ ਨੇ ਜੋ ਪੋਲੀਟੀਕਲ ਵੈਂਡੇਟਾ ਤੇ ਜੋ ਬਦਲਾਖੋਰੀ ਦੀ ਰਾਜਨੀਤੀ 10 ਸਾਲ ਰੱਖੀ, ਅਗਰ congress ਨੇ ਕੀਤੀ, ਅਸੀਂ ਇਹਦਾ ਮੂੰਹ ਤੋੜ ਜਵਾਬ ਦਿਆਂਗੇ। ਅਸੀਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦੇ ਕਿ ਅਸੀਂ ਤੁਹਾਡੇ ਨਾਲ ਆ, ਕਿਸੇ ਨੂੰ ਲੋੜ ਪਈ ਅਸੀਂ ਸਾਰੇ ਉੱਥੇ ਹੁੰਮ ਹੁਮਾ ਕੇ ਪਹੁੰਚਾਂਗੇ, ਕਿਸੇ ਤੇ ਕੋਈ ਜ਼ਿਆਦਤੀ ਨਹੀਂ ਹੋਣ ਦਿਆਂਗੇ। ਪਹਿਲਾਂ ਸਾਡੇ ਤੇ ਜ਼ਿਆਦਤੀ ਹੋਊਗੀ ਤੇ ਫਿਰ ਸਾਡੇ ਕਿਸੇ ਵੋਲੰਟੀਅਰ ਤੇ ਜ਼ਿਆਦਤੀ ਹੋਊਗੀ। ਨਾਲ ਸਮੁੱਚੀ ਜਨਤਾ ਦਾ, ਜਿੱਦਾਂ ਮੈਂ ਸ਼ੁਰੂਆਤ 'ਚ ਕਿਹਾ ਵਾ, ਅਸੀਂ ਬਹੁਤ ਰਿਣੀ ਆ, ਅਸੀਂ ਸਲੂਟ ਕਰਦੇ ਹਾਂ ਤੁਹਾਡੀ ਸਪਿਰਿਟ ਨੂੰ। ਜਿਨ੍ਹਾਂ ਲੋਕਾਂ ਨੇ ਸਾਨੂੰ ਵੋਟਾਂ ਪਾਈਆਂ, ਜਿਹਨੇ ਨਹੀਂ ਵੀ ਪਾਈਆਂ, ਅਸੀਂ ਉਹਨਾਂ ਦਾ ਵੀ ਸਤਿਕਾਰ ਕਰਾਂਗੇ। ਅਸੀਂ ਜਿਹੜੇ ਐਮਐਲਏ ਬੈਠੇ ਆ, ਫਰਜ਼ ਕਰੋ ਮੈਂ ਹਲਕਾ ਭੁਲੱਥ ਦਾ ਐਮਐਲਏ ਆ, ਠੀਕ ਹੈ, aam aadmi party ਦੇ ਵੋਟਰਸ ਸਾਨੂੰ ਵੋਟਾਂ ਪਾਈਆਂ, ਪਰ ਹੁਣ ਅਸੀਂ ਸਮੁੱਚੇ ਹਲਕਾ ਭੁਲੱਥ ਦੇ ਵੋਟਰਸ ਦੇ ਐਮਐਲਏ ਆ। ਸਾਡਾ ਫਰਜ਼ ਬਣਦਾ ਕਿ ਅਸੀਂ ਬਿਨਾਂ ਪੱਖਪਾਤ ਤੋਂ ਹਰ ਬੰਦੇ ਦੀ ਅਸੀਂ ਮਦਦ ਕਰੀਏ। ਅਸੀਂ ਫੇਅਰਨੈਸ ਨਾਲ ਤੇ ਹਿਊਮਿਲਿਟੀ ਦੇ ਨਾਲ, ਇਨਸਾਫ ਪਸੰਦੀ ਦੇ ਨਾਲ ਅਸੀਂ ਆਪਣਾ ਕੰਮ ਕਰਾਂਗੇ। ਤੇ ਖਾਸ ਤੌਰ ਤੇ ਮੈਂ ਨੌਜਵਾਨਾਂ ਦਾ, ਯੂਥ ਦਾ, ਅਤੇ ਇਸ ਤੋਂ ਵੀ ਇੱਕ ਕਦਮ ਅੱਗੇ ਜਾ ਕੇ ਮੈਂ ਆਪਣੇ ਸਤਿਕਾਰਯੋਗ ਐਨਆਰਆਈ ਭੈਣਾਂ ਭਰਾਵਾਂ ਦਾ ਧੰਨਵਾਦ ਕਰਨਾ ਚਾਹੁੰਦਾ, ਜਿਸ ਢੰਗ ਦੇ ਨਾਲ ਜਹਾਜ਼ ਭਰ ਭਰ ਕੇ ਤੁਸੀਂ ਆਣ ਕੇ ਪੰਜਾਬ ਦੇ ਵਿੱਚ ਚਾਰਾਜੋਈ ਕੀਤੀ, ਸਾਡੀ ਇਮਦਾਦ ਕੀਤੀ, ਤੁਹਾਨੂੰ ਦਬਕੇ ਵੀ ਪਏ ਨੇ, ਇਹਦੇ ਬਾਵਜੂਦ ਤੁਸੀਂ ਦੇਸ਼ਾਂ ਚੋਂ ਆਣ ਕੇ, ਵਿਦੇਸ਼ਾਂ ਚੋਂ ਆਣ ਕੇ ਸਾਨੂੰ ਹਰ ਕਿਸਮ ਦੀ ਇਮਦਾਦ ਦਿੱਤੀ ਆ। ਸਾਡੇ ਕੋਲ ਸ਼ਬਦ ਨਹੀਂ ਅਸੀਂ ਕਿੱਦਾਂ ਤੁਹਾਡਾ ਧੰਨਵਾਦ ਕਰ ਸਕੀਏ। ਅਸੀਂ ਤੁਹਾਡਾ ਬਹੁਤ ਸਤਿਕਾਰ ਕਰਦੇ ਹਾਂ, ਕਿਉਂਕਿ ਮੇਰੇ ਮੰਨਣ ਅਨੁਸਾਰ 2.75 ਕਰੋੜ ਆਬਾਦੀ ਚੋਂ 50 ਲੱਖ ਐਨਆਰਆਈ ਬਾਹਰ ਦੇਸ਼ਾਂ ਵਿੱਚ ਬੈਠੇ ਨੇ। ਇਹਦਾ ਮਤਲਬ ਹਰ ਛੇਵਾਂ ਪੰਜਾਬੀ ਐਨਆਰਆਈ ਆ, ਤੇ ਜਿਹੜੀ ਪਾਰਟੀ ਐਨਆਰਆਈ ਦਾ ਸਤਿਕਾਰ ਨਹੀਂ ਕਰੂਗੀ, ਉਹ ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਵੀ ਆਨਰੇਬਲ ਰਾਜ ਭਾਗ ਨਹੀਂ ਕਰ ਸਕਦੀ। ਅਸੀਂ ਤੁਹਾਨੂੰ ਯਕੀਨ ਦਿਵਾਉਂਦੇ ਐਨਆਰਆਈਜ਼ ਨੂੰ ਕਿ ਤੁਹਾਡੇ ਮੁੱਦਿਆਂ, ਭਾਵੇਂ ਅਸੀਂ ਵਿਰੋਧ ਚ ਹਾਂ, ਪਰ ਅਸੀਂ ਤੁਹਾਡੇ ਹਰ ਇਸ਼ੂ ਨੂੰ ਅਸੀਂ ਤੁਹਾਡੇ ਹਰ ਮੁੱਦੇ ਨੂੰ, ਤੁਹਾਡੀ ਲਾਈਫ ਪ੍ਰਾਪਰਟੀ ਨੂੰ, ਤੁਹਾਡੀ ਜਾਨ ਮਾਲ ਨੂੰ ਅਸੀਂ ਮਹਿਫੂਜ਼ ਰੱਖਣ ਵਿੱਚ ਕੋਈ ਕਸਰ ਨਹੀਂ ਛੱਡਾਂਗੇ ਤੇ ਆਉਣ ਵਾਲੇ ਸਮੇਂ ਵਿੱਚ ਅਸੀਂ ਤੁਹਾਡੇ ਤੱਕ ਬਾਹਰ ਵੀ ਪਹੁੰਚਾਂਗੇ, ਸਾਡੇ ਸਾਰੇ ਲੀਡਰਸ ਪਹੁੰਚਣਗੇ, ਅਸੀਂ ਤੁਹਾਨੂੰ ਫਿਜ਼ੀਕਲੀ ਉੱਥੇ ਪਹੁੰਚ ਕੇ ਵੀ ਤੁਹਾਡਾ ਧੰਨਵਾਦ ਕਰਕੇ ਜਾਵਾਂਗੇ। ਇਸ ਲਈ NRIs ਨੂੰ ਵੀ ਬੇਨਤੀ ਹੈ ਕਿ ਤੁਸੀਂ ਮਾਯੂਸ ਨਹੀਂ ਹੋਣਾ, ਤਕੜੇ ਹੋ ਜਾਓ, ਖੜੇ ਹੋ ਕੇ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਆਉਣ ਵਾਲੇ ਦਿਨਾਂ 'ਚ ਪੰਜਾਬ ਨੂੰ ਦੁਬਾਰਾ ਔਰ 2019 ਤੱਕ ਆਪਾਂ ਲੋਕ ਸਭਾ ਪਾਰਟੀ ਪੰਜਾਬ ਦੇ ਵਿੱਚ 13 ਦੀਆਂ 13 ਸੀਟਾਂ ਜਿੱਤਣੀਆਂ ਵਾ। ਇਸ ਤਰ੍ਹਾਂ ਦੇ ਨਾਲ ਆਪਾਂ ਇਸ ਨਜ਼ਰੀਏ, ਪੋਜ਼ਿਟਿਵ ਨਜ਼ਰੀਏ ਨਾਲ ਪੰਜਾਬ ਦੇ ਵਿੱਚ ਅੱਗੇ ਮੂਵ ਕਰਨਾ। ਸੋ ਇੱਕ ਵਾਰ ਫਿਰ ਸਾਰੇ ਵਿਸ਼ਵ 'ਚ ਬੈਠੇ ਪੰਜਾਬੀਆਂ ਦਾ ਧੰਨਵਾਦ ਕਰਦਾ, ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦਾ। ਮੈਨੂੰ ਬਹੁਤ ਖੁਸ਼ੀ ਆ ਕਿ ਸਾਡੇ Phoolka ਸਾਹਿਬ ਲੀਡਰ ਆਫ ਆਪੋਜੀਸ਼ਨ ਚੁਣਿਆ ਪਾਰਟੀ ਨੇ, ਬਹੁਤ ਕਾਬਲ, ਬਹੁਤ ਸਾਡੇ ਇੱਕ ਏਬਲ ਲੀਡਰ ਨੇ। ਅਸੀਂ ਸਾਰੇ ਇੱਕ ਟੀਮ ਦੀ ਤਰ੍ਹਾਂ ਕੰਮ ਕਰਾਂਗੇ ਔਰ ਇਹ ਜਿੰਨੀਆਂ ਕੋਈ ਖਾਮੀਆਂ ਨੇ ਉਹਨਾਂ ਨੂੰ ਪੂਰੀਆਂ ਕਰਕੇ ਤੇ ਅਸੀਂ ਅੱਗੇ ਵਧਾਂਗੇ। ਬਹੁਤ ਬਹੁਤ ਸ਼ੁਕਰੀਆ ਸਾਰਿਆਂ ਵੱਲੋਂ, ਤੁਹਾਨੂੰ ਮੈਂ ਧੰਨਵਾਦ ਕਰਦਾ। ਇੱਕ ਵਾਰ ਸਭ ਪਿਆਰ ਨਾਲ ਫਤਿਹ ਬੁਲਾ ਦਿਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
Thank you so much.
ਨਮਸਕਾਰ।
ਜੈ ਹਿੰਦ। ਠੀਕ ਹੈ ਜੀ, ਠੀਕ ਹੈ।